ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਜੀ ਦੇ ਨਾਲ ਇਹ ਗੱਲਾਂ ਕਰਕੇ ਸੌਂ ਜਾਂਦੇ ਹੋ ਤਾਂ ਪਰਮਾਤਮਾ ਜੀ ਤੁਹਾਡੇ ਮਨ ਦੀ ਹਰੇਕ ਇੱਛਾ ਨੂੰ ਪੂਰੀ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਅੱਜ ਦਾ ਜਿਹੜਾ ਵਿਸ਼ਾ ਹੈ ਜੀ, ਅੱਜ ਆਪਾਂ ਗੱਲ ਕਰਨ ਵਾਲੇ ਹਾਂ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਕੁਝ ਗੱਲਾਂ ਪਰਮ ਪਿਤਾ ਪਰਮੇਸ਼ਵਰ ਜੀ ਦੇ ਨਾਲ ਕਰਕੇ ਸੌਂ ਜਾਣਾ ਹੈ, ਫਿਰ ਵੇਖਣਾ ਪਰਮਾਤਮਾ ਜੀ ਕਿੱਦਾਂ ਤੁਹਾਡੇ ਤੇ ਕਿਰਪਾ ਕਰਦੇ ਹਨ। ਪਰ ਸਾਧ ਸੰਗਤ ਜੀ, ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਇਸ ਕਥਾ ਨੂੰ ਪੂਰਾ ਹੀ ਸਰਵਣ ਕਰਨਾ ਹੈ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਜੀਵਨ ਇੱਕ ਅਜਿਹੀ ਯਾਤਰਾ ਹੈ ਜਿਸ ਵਿੱਚ ਅਸੀਂ ਸਵੇਰ ਤੋਂ ਸ਼ਾਮ ਤੱਕ ਦੌੜਦੇ ਰਹਿੰਦੇ ਹਾਂ। ਕੋਈ ਦਫ਼ਤਰ ਦੀ ਥਕਾਵਟ ਨਾਲ, ਕੋਈ ਦਫ਼ਤਰ ਦੀ ਥਕਾਵਟ ਨਾਲ, ਕੋਈ ਖੇਤ ਖਲਿਆਣ ਦੀ ਮਿਹਨਤ ਨਾਲ, ਕੋਈ ਦੁਕਾਨ ਤੇ ਖੜ੍ਹੇ ਖੜ੍ਹੇ ਤੇ ਕੋਈ ਬੱਚਿਆਂ ਦੇ ਭਵਿੱਖ ਦੀ ਚਿੰਤਾ ਵਿੱਚ ਲੀਨ ਰਹਿੰਦਾ ਹੈ। ਸਾਧ ਸੰਗਤ ਜੀ, ਕਹਿਣ ਦਾ ਭਾਵ ਕਿ ਸਾਰਾ ਹੀ ਦਿਨ ਕੰਮਾਂ ਦੀ ਦੌੜ ਭੱਜ ਦੇ ਵਿੱਚ ਲੰਘ ਜਾਂਦਾ ਹੈ, ਪਰ ਜਦੋਂ ਰਾਤ ਆਉਂਦੀ ਹੈ ਸਾਡਾ ਸਰੀਰ ਤਾਂ ਸਿਰਹਾਣੇ ਲੱਗ ਜਾਂਦਾ ਹੈ, ਪਰ ਸਾਡੇ ਮਨ ਨੂੰ ਸਕੂਨ ਹੀ ਨਹੀਂ ਮਿਲਦਾ। ਮਨ ਵਿੱਚ ਚਿੰਤਾਵਾਂ, ਡਰ, ਅਧੂਰੇ ਸੁਪਨੇ ਤੇ ਅਰਦਾਸਾਂ ਗੂੰਜਦੀਆਂ ਰਹਿੰਦੀਆਂ ਹਨ। ਤਾਂ ਸਾਧ ਸੰਗਤ ਜੀ, ਇਹ ਜਿੰਨੀ ਵੀ ਚਿੰਤਾ ਤੇ ਪਰੇਸ਼ਾਨੀ ਹੁੰਦੀ ਹੈ ਸਾਡੀ ਨੀਂਦ ਨੂੰ ਖੋਹ ਲੈਂਦੀ ਹੈ। ਪਰ ਸਾਧ ਸੰਗਤ ਜੀ, ਇਹ ਰਾਤ ਦੇ ਪਲ ਸਾਡੇ ਲਈ ਸਭ ਤੋਂ ਅਨਮੋਲ ਹੁੰਦੇ ਹਨ, ਜਦੋਂ ਅਸੀਂ ਚੁੱਪਚਾਪ ਪਰਮਾਤਮਾ ਨਾਲ ਗੱਲਬਾਤ ਕਰ ਸਕਦੇ ਹਾਂ, ਆਪਣੇ ਮਨ ਦਾ ਭਾਰ ਹਲਕਾ ਕਰ ਸਕਦੇ ਹਾਂ ਅਤੇ ਘਰ ਵਿੱਚ ਸੁੱਖ ਸ਼ਾਂਤੀ ਦੀ ਅਰਦਾਸ ਵੀ ਕਰ ਸਕਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਕਈ ਵਾਰੀ ਅਸੀਂ ਸੋਚਦੇ ਹਾਂ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਕੀ ਕਰੀਏ, ਕਿਹੜੀ ਗੱਲ ਪਰਮਾਤਮਾ ਜੀ ਦੇ ਨਾਲ ਸਾਂਝੀ ਕਰੀਏ ਜਾਂ ਕਿਵੇਂ ਅਸੀਂ ਆਪਣੇ ਮਨ ਨੂੰ ਸ਼ਾਂਤੀ ਦਈਏ। ਸਾਧ ਸੰਗਤ ਜੀ, ਜੇ ਅਸੀਂ ਸਹੀ ਤਰੀਕੇ ਨਾਲ ਰਾਤ ਦੀ ਸ਼ੁਰੂਆਤ ਕਰੀਏ ਨਾ, ਤੇ ਸਿਰਫ ਸਾਡੀ ਨੀਂਦ ਸੁਖਮਈ ਵੀ ਹੋਵੇਗੀ ਤੇ ਨਾਲ-ਨਾਲ ਸਾਡਾ ਅਗਲਾ ਦਿਨ ਵੀ ਸਕਾਰਾਤਮਕਤਾ ਦੇ ਨਾਲ ਸਫਲ ਹੋ ਜਾਵੇਗਾ। ਇਸ ਲਈ ਅੱਜ ਅਸੀਂ ਉਹ ਗੱਲ ਕਰਾਂਗੇ, ਉਹਨਾਂ ਸੱਤ ਸਧਾਰਨ ਗੱਲਾਂ ਬਾਰੇ ਗੱਲ ਕਰਾਂਗੇ ਜੋ ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਜੀ ਦੇ ਨਾਲ ਸਾਂਝੀਆਂ ਕਰਨੀਆਂ ਹਨ। ਪਰਮ ਪਿਤਾ ਪਰਮੇਸ਼ਵਰ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ ਤਾਂ ਪਰਮਾਤਮਾ ਸਾਡੀ ਗੱਲਬਾਤ ਫਿਰ ਜ਼ਰੂਰ ਸੁਣਦੇ ਹਨ। ਸਾਧ ਸੰਗਤ ਜੀ, ਇਹ ਗੱਲਾਂ ਬੜੀਆਂ ਸਧਾਰਨ ਹਨ, ਪਰ ਇਹੀ ਗੱਲਾਂ ਸਾਡੇ ਮਨ ਨੂੰ ਪਰਮਾਤਮਾ ਜੀ ਦੇ ਚਰਨਾਂ ਨਾਲ ਜੋੜ ਦੇਣਗੀਆਂ।
ਤਾਂ ਫਿਰ ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਹੈ ਕਿ ਦਿਨ ਦਾ ਸ਼ੁਕਰਾਨਾ। ਸਭ ਤੋਂ ਪਹਿਲਾਂ ਜਦੋਂ ਤੁਸੀਂ ਸੌਣ ਲਈ ਤਿਆਰ ਹੁੰਦੇ ਹੋ, ਇੱਕ ਪਲ ਰੁਕ ਕੇ ਪਰਮਾਤਮਾ ਦਾ ਸ਼ੁਕਰਾਨਾ ਕਰੋ। ਮਨ ਹੀ ਮਨ ਵਿੱਚ ਕਹੋ ਕਿ ਮੇਰੇ ਮਾਲਕ ਜੀ, ਅੱਜ ਦਾ ਦਿਨ ਤੁਹਾਡੀ ਮਿਹਰ ਦੇ ਨਾਲ ਵਧੀਆ ਲੰਘਿਆ ਹੈ। ਚਾਹੇ ਇਹ ਦਿਨ ਔਖਾ ਸੀ ਤੇ ਚਾਹੇ ਸੌਖਾ ਸੀ, ਸਭ ਕੁਝ ਤੁਹਾਡੀ ਰਹਿਮਤ ਨਾਲ ਹੋਣਾ ਹੀ ਚੰਗਾ ਹੈ। ਮੈਂ ਤੁਹਾਡਾ ਸ਼ੁਕਰਾਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਅੱਜ ਦੀ ਸ਼ਾਮ ਤੱਕ ਸੁਰੱਖਿਅਤ ਰੱਖਿਆ, ਮੈਨੂੰ ਰੋਟੀ ਦਿੱਤੀ, ਮੈਨੂੰ ਛੱਤ ਦਿੱਤੀ ਤੇ ਸਾਹਾਂ ਦੀ ਮਾਲਾ ਵੀ ਜਾਰੀ ਰੱਖੀ। ਸਾਧ ਸੰਗਤ ਜੀ, ਅਸੀਂ ਇਹ ਸ਼ੁਕਰਾਨਾ ਕਿਉਂ ਕਰਨਾ ਹੈ? ਇਹ ਸ਼ੁਕਰਾਨਾ ਕਰਨ ਦੇ ਨਾਲ ਮਨ ਵਿੱਚ ਸਕਾਰਾਤਮਕਤਾ ਆ ਜਾਂਦੀ ਹੈ। ਦਿਨ ਭਰ ਦੀ ਥਕਾਵਟ, ਚਿੰਤਾਵਾਂ, ਮੁਸ਼ਕਿਲਾਂ ਸਾਨੂੰ ਅਕਸਰ ਹੀ ਭੁਲਾ ਦਿੰਦੀਆਂ ਹਨ ਕਿ ਸਾਡੇ ਕੋਲ ਤਾਂ ਕਿੰਨੀਆਂ ਨਿਆਮਤਾਂ ਹਨ ਜੋ ਪਰਮਪਿਤਾ ਪਰਮੇਸ਼ਵਰ ਜੀ ਨੇ ਸਾਨੂੰ ਦਿੱਤੀਆਂ ਹੋਈਆਂ ਹਨ। ਤਾਂ ਸਾਧ ਸੰਗਤ ਜੀ, ਸ਼ੁਕਰਾਨੇ ਦੀ ਇਹ ਛੋਟੀ ਜਿਹੀ ਗੱਲ ਸਾਡੇ ਮਨ ਨੂੰ ਸ਼ਾਂਤ ਕਰ ਦੇਵੇਗੀ, ਸਾਨੂੰ ਇਹ ਯਾਦ ਦਿਵਾਵੇਗੀ ਕਿ ਅਸੀਂ ਇਕੱਲੇ ਨਹੀਂ ਹਾਂ, ਪਰਮਾਤਮਾ ਜੀ ਦੀ ਮਿਹਰ ਸਾਡੇ ਨਾਲ ਹੈ ਅਤੇ ਉਸ ਦੀ ਕਿਰਪਾ ਨੇ ਸਾਨੂੰ ਅੱਜ ਦੇ ਦਿਨ ਤੱਕ ਸੰਭਾਲਿਆ ਹੋਇਆ ਹੈ ਤੇ ਅੱਗੇ ਵੀ ਸੰਭਾਲਣਗੇ। ਜਦੋਂ ਅਸੀਂ ਸ਼ੁਕਰਾਨੇ ਨਾਲ ਆਪਣੇ ਰਾਤ ਦੀ ਸ਼ੁਰੂਆਤ ਕਰਦੇ ਹਾਂ ਤਾਂ ਮਨ ਵਿੱਚ ਇੱਕ ਠੰਡਕ ਤੇ ਸਕੂਨ ਆ ਜਾਂਦਾ ਹੈ, ਜੋ ਸਾਡੀ ਨੀਂਦ ਨੂੰ ਸਕੂਨ ਭਰਿਆ ਬਣਾ ਦੇਵੇਗਾ। ਸਾਡੀ ਜੋ ਅਰਦਾਸ ਹੁੰਦੀ ਹੈ, ਜੋ ਗੱਲਬਾਤ ਹੁੰਦੀ ਹੈ, ਉਹ ਵੀ ਪਰਮ ਪਿਤਾ ਪਰਮੇਸ਼ਵਰ ਜੀ ਦੇ ਚਰਨਾਂ ਤੱਕ ਫਿਰ ਪਹੁੰਚ ਜਾਂਦੀ ਹੈ। ਸਾਧ ਸੰਗਤ ਜੀ, ਸ਼ੁਕਰਾਨੇ ਦੀ ਅਰਦਾਸ ਦਾ ਇਹ ਅਸਰ ਹੁੰਦਾ ਹੈ ਕਿ ਸਾਡੇ ਮਨ ਦੇ ਭਾਰ ਨੂੰ ਹਲਕਾ ਕਰ ਦਿੰਦੀ ਹੈ। ਜਦੋਂ ਅਸੀਂ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਤਾਂ ਸਾਡਾ ਮਨ ਅਧੂਰੀਆਂ ਚੀਜ਼ਾਂ, ਮੁਸ਼ਕਿਲਾਂ ਤੇ ਨਹੀਂ ਸਗੋਂ ਨਿਆਮਤਾਂ ਤੇ ਆ ਜਾਂਦਾ ਹੈ, ਜੋ ਸਾਨੂੰ ਪਰਮਾਤਮਾ ਜੀ ਨੇ ਪਹਿਲਾਂ ਹੀ ਦਿੱਤੀਆਂ ਹੋਈਆਂ ਹਨ, ਜੋ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੀ ਝੋਲੀ ਵਿੱਚ ਪਾਇਆ ਹੋਇਆ ਹੈ। ਅਸੀਂ ਉਹਨਾਂ ਚੀਜ਼ਾਂ ਦਾ ਸ਼ੁਕਰਾਨਾ ਕਰਦੇ ਹਾਂ। ਸਾਧ ਸੰਗਤ ਜੀ, ਇਸ ਨਾਲ ਸਾਡੀ ਸੋਚ ਸਕਾਰਾਤਮਕ ਬਣ ਜਾਂਦੀ ਹੈ। ਇਸ ਨਾਲ ਸਾਨੂੰ ਨੀਂਦ ਵੀ ਚੰਗੀ ਆਉਂਦੀ ਹੈ ਤੇ ਜੋ ਵੀ ਸਾਡੇ ਮਨ ਦੀ ਚਿੰਤਾ ਤੇ ਪਰੇਸ਼ਾਨੀ ਹੁੰਦੀ ਹੈ, ਉਹ ਵੀ ਦੂਰ ਹੋ ਜਾਂਦੀ ਹੈ। ਸਾਧ ਸੰਗਤ ਜੀ, ਅਗਲੇ ਦਿਨ ਦੇ ਲਈ ਵੀ ਸਾਨੂੰ ਊਰਜਾ ਮਿਲ ਜਾਂਦੀ ਹੈ। ਜਿਸ ਮਨੁੱਖ ਦਾ ਮਨ ਸ਼ੁਕਰਾਨੇ ਦੀ ਭਾਵਨਾ ਨਾਲ ਭਰਿਆ ਹੁੰਦਾ ਹੈ, ਉਸ ਦੇ ਘਰ ਵਿੱਚ ਸੁੱਖ ਤੇ ਸ਼ਾਂਤੀ ਦੀ ਵਰਖਾ ਹੁੰਦੀ ਹੈ। ਸਾਧ ਸੰਗਤ ਜੀ, ਅਗਲੀ ਗੱਲ ਜੋ ਅਸੀਂ ਪਰਮ ਪਿਤਾ ਪਰਮੇਸ਼ਵਰ ਜੀ ਦੇ ਨਾਲ ਕਰਨੀ ਹੈ, ਉਹ ਆਪਣੇ ਦਿਨ ਦੀਆਂ ਗਲਤੀਆਂ ਨੂੰ ਮੰਨਣਾ ਹੈ। ਦੂਜੀ ਗੱਲ ਜੋ ਤੁਸੀਂ ਪਰਮਾਤਮਾ ਨਾਲ ਸਾਂਝੀ ਕਰਨੀ ਹੈ, ਉਹ ਹੈ ਦਿਨ ਦੀਆਂ ਗਲਤੀਆਂ ਨੂੰ ਮੰਨ ਲੈਣਾ। ਸੌਣ ਤੋਂ ਪਹਿਲਾਂ ਇੱਕ ਪਲ ਆਪਣੇ ਦਿਨ ਦੇ ਉੱਪਰ ਨਜ਼ਰ ਮਾਰੋ ਤੇ ਕਹੋ, ਹੇ ਵਾਹਿਗੁਰੂ ਜੀ, ਮੈਂ ਅੱਜ ਕਿਸੇ ਨਾਲ ਬੁਰਾ ਬੋਲਿਆ, ਕਿਸੇ ਦਾ ਜੇਕਰ ਦਿਲ ਦੁਖਾਇਆ, ਜੇਕਰ ਮੈਂ ਕਿਸੇ ਦਾ ਹੱਕ ਮਾਰਿਆ ਜਾਣੇ ਅਣਜਾਣੇ ਵਿੱਚ, ਜੇ ਕੋਈ ਮੇਰੇ ਤੋਂ ਗਲਤੀ ਹੋ ਗਈ, ਤੁਸੀਂ ਮੈਨੂੰ ਮਾਫ ਕਰ ਦਿਓ। ਮੈਂ ਸੱਚੇ ਮਨ ਦੇ ਨਾਲ ਤੁਹਾਡੇ ਅੱਗੇ ਸਿਰ ਝੁਕਾਉਂਦਾ ਹਾਂ, ਮੈਨੂੰ ਸਹੀ ਰਾਹ ਤੇ ਚੱਲਣ ਦੀ ਸਮਰੱਥਾ ਬਖਸ਼ੋ। ਸਾਧ ਸੰਗਤ ਜੀ, ਜੀਵਨ ਵਿੱਚ ਅਸੀਂ ਸਾਰੇ ਜਾਣੇ ਅਣਜਾਣੇ ਵਿੱਚ ਕੁਝ ਗਲਤੀਆਂ ਤਾਂ ਕਰ ਬੈਠਦੇ ਹਾਂ। ਕਦੇ ਕਿਸੇ ਨੂੰ ਗੁੱਸੇ ਵਿੱਚ ਗਲਤ ਸ਼ਬਦ ਵੀ ਬੋਲ ਦਿੰਦੇ ਹਾਂ, ਕਦੇ ਕਿਸੇ ਨੂੰ ਭਾਵਨਾ ਦੇ ਵਿੱਚ ਆ ਕੇ ਜਾਣੇ ਅਣਜਾਣੇ ਵਿੱਚ ਕਿਸੇ ਦਾ ਦਿਲ ਦੁਖਾ ਦਿੰਦੇ ਹਾਂ।
ਜਾਂ ਕਦੇ ਆਪਣੇ ਕੰਮਾਂ ਦੇ ਵਿੱਚ ਸੁਸਤੀ ਜਾਂ ਲਾਪਰਵਾਹੀ ਕਰ ਬੈਠਦੇ ਹਾਂ। ਸਾਧ ਸੰਗਤ ਜੀ, ਇਹ ਗਲਤੀਆਂ ਸਾਡੇ ਮਨ ਤੇ ਇੱਕ ਭਾਰ ਬਣ ਜਾਂਦੀਆਂ ਹਨ, ਜੋ ਸਾਡੀ ਸ਼ਾਂਤੀ ਅਤੇ ਨੀਂਦ ਨੂੰ ਹੀ ਗਵਾ ਦਿੰਦੀਆਂ ਹਨ। ਸੋ ਜਦੋਂ ਅਸੀਂ ਪਰਮਾਤਮਾ ਅੱਗੇ ਆਪਣੀਆਂ ਗਲਤੀਆਂ ਮੰਨ ਲਵਾਂਗੇ, ਸਾਡਾ ਮਨ ਹਲਕਾ ਹੋ ਜਾਵੇਗਾ। ਇਹ ਮੰਨਣ ਦੀ ਪ੍ਰਕਿਰਿਆ ਸਾਨੂੰ ਨੀਵਾਂ ਰਹਿਣ ਅਤੇ ਆਪਣੇ ਆਪ ਨੂੰ ਸੁਧਾਰਨ ਦੀ ਪ੍ਰੇਰਨਾ ਵੀ ਦੇ ਦੇਵੇਗੀ। ਸਾਧ ਸੰਗਤ ਜੀ, ਇਹ ਗਲਤੀਆਂ ਮੰਨਣ ਦਾ ਸਾਡੀ ਜ਼ਿੰਦਗੀ ਵਿੱਚ ਬੜਾ ਵੱਡਾ ਅਸਰ ਹੋ ਜਾਵੇਗਾ ਕਿ ਗਲਤੀ ਮੰਨਣ ਨਾਲ ਸਾਡੇ ਮਨ ਦਾ ਸਾਰਾ ਭਾਰ ਦੂਰ ਹੋ ਜਾਵੇਗਾ। ਜਦੋਂ ਅਸੀਂ ਪਰਮਾਤਮਾ ਅੱਗੇ ਸੱਚੇ ਦਿਲ ਨਾਲ ਮਾਫੀ ਮੰਗਦੇ ਹਾਂ, ਸਾਡੇ ਅੰਦਰ ਇੱਕ ਅਜਿਹੀ ਸ਼ਾਂਤੀ ਆ ਜਾਵੇਗੀ ਜੋ ਸਾਡੇ ਮਨ ਨੂੰ ਸਕੂਨ ਦੇ ਨਾਲ ਸੌਣ ਦੇਵੇਗੀ ਤੇ ਅਸੀਂ ਫਿਰ ਚੰਗੀ ਨੀਂਦ ਲੈ ਸਕਦੇ ਹਾਂ। ਜੋ ਵੀ ਸਾਡੇ ਮਨ ਦਾ ਬੋਝ ਹੁੰਦਾ ਹੈ, ਹਲਕਾ ਹੋ ਜਾਵੇਗਾ। ਜਿਸ ਮਨੁੱਖ ਦਾ ਮਨ ਸਾਫ਼ ਹੁੰਦਾ ਹੈ, ਉਸ ਦੇ ਘਰ ਵਿੱਚ ਸੁੱਖ ਸ਼ਾਂਤੀ ਦੀ ਵਰਖਾ ਪਰਮਾਤਮਾ ਜੀ ਆਪ ਕਰਦੇ ਹਨ। ਸਾਧ ਸੰਗਤ ਜੀ, ਅਗਲੀ ਜੋ ਤੀਸਰੀ ਗੱਲ ਹੈ ਤੁਸੀਂ ਕਰਨੀ ਹੈ, ਉਹ ਹੈ ਨਵੇਂ ਦਿਨ ਦੀ ਅਰਦਾਸ। ਤੀਜੀ ਗੱਲ ਸੁਣਨ ਤੋਂ ਪਹਿਲਾਂ ਪਰਮਾਤਮਾ ਨਾਲ ਸਾਂਝੀ ਕਰਨੀ ਹੈ ਅਗਲੇ ਦਿਨ ਦੀ ਸਫਲਤਾ ਤੇ ਸੁਰੱਖਿਅਤ ਦੀ ਅਰਦਾਸ। ਸਾਧ ਸੰਗਤ ਜੀ, ਤੁਸੀਂ ਮਨ ਹੀ ਮਨ ਵਿੱਚ ਆਖਣਾ ਹੈ, ਹੇ ਦਾਤਿਆ, ਸੱਚੇ ਪਾਤਸ਼ਾਹ, ਅੱਜ ਦਾ ਦਿਨ ਤੁਹਾਡੀ ਮਿਹਰ ਨਾਲ ਚੰਗਾ ਲੰਘਿਆ, ਹੁਣ ਅਗਲੇ ਦਿਨ ਦੀ ਅਰਦਾਸ ਕਰਦਾ ਹਾਂ ਜਾਂ ਕਰਦੀ ਹਾਂ। ਮੇਰੇ ਪੈਰ ਸਹੀ ਰਸਤੇ ਤੇ ਪੈਣ, ਮੇਰਾ ਕੰਮ ਸਹੀ ਢੰਗ ਨਾਲ ਸਿਰੇ ਚੜ੍ਹਨ, ਮੈਨੂੰ ਬੁਰੀ ਸੰਗਤ, ਝੂਠ ਜਾਂ ਧੋਖੇ ਤੋਂ ਬਚਾ ਕੇ ਰੱਖਿਓ, ਮੇਰੇ ਮੂੰਹੋਂ ਸਦਾ ਸੱਚ ਹੀ ਨਿਕਲੇ, ਮੇਰੇ ਸਾਰੇ ਕੰਮ ਸਫਲ ਹੋ ਜਾਣ। ਤਾਂ ਸਾਧ ਸੰਗਤ ਜੀ, ਇਹ ਅਰਦਾਸ ਅਸੀਂ ਇਸ ਲਈ ਕਰਨੀ ਹੈ ਕਿਉਂਕਿ ਅਗਲੇ ਦਿਨ ਦੀ ਅਰਦਾਸ ਸਾਨੂੰ ਨਵੇਂ ਸ਼ੁਰੂਆਤ ਦੀ ਤਿਆਰੀ ਕਰਵਾਉਂਦੀ ਹੈ। ਜਦੋਂ ਅਸੀਂ ਸੌਣ ਤੋਂ ਪਹਿਲਾਂ ਪਰਮਾਤਮਾ ਨੂੰ ਅਗਲੇ ਦਿਨ ਦੀ ਸਫਲਤਾ ਤੇ ਸੁਰੱਖਿਅਤ ਦੀ ਬੇਨਤੀ ਕਰਦੇ ਹਾਂ ਨਾ, ਤਾਂ ਸਾਡਾ ਮਨ ਸਕਾਰਾਤਮਕ ਸੋਚ ਨਾਲ ਆਪੇ ਹੀ ਭਰ ਜਾਵੇਗਾ। ਇਹ ਅਰਦਾਸ ਸਾਨੂੰ ਅਹਿਸਾਸ ਕਰਵਾਵੇਗੀ ਕਿ ਅਗਲਾ ਦਿਨ ਵੀ ਪਰਮਾਤਮਾ ਦੀ ਮਿਹਰ ਦੇ ਨਾਲ ਸੁਖਮਈ ਹੀ ਹੋਵੇਗਾ। ਇਹ ਸਾਡੇ ਮਨ ਨੂੰ ਸ਼ਾਂਤ ਕਰ ਦਿੰਦੀ ਹੈ, ਸਾਨੂੰ ਆਪ ਭਰੋਸਾ ਦਿਵਾਉਂਦੀ ਹੈ ਕਿ ਸਾਡੇ ਸਾਰੇ ਕੰਮ ਸਹੀ ਢੰਗ ਨਾਲ ਸਿਰੇ ਚੜ੍ਹਨਗੇ। ਇਹਦੇ ਨਾਲ ਹੀ ਇਹ ਸਾਰੀ ਅਰਦਾਸ ਸਾਨੂੰ ਗਲਤ ਸੰਗਤ ਤੇ ਮੁਸੀਬਤ ਤੋਂ ਬਚਾਉਣ ਦੀ ਮੰਗ ਕਰਦੀ ਹੈ। ਸਾਧ ਸੰਗਤ ਜੀ, ਇਸ ਅਰਦਾਸ ਦਾ ਇਹ ਅਸਰ ਹੁੰਦਾ ਹੈ। ਇਹ ਅਰਦਾਸ ਸਾਡੇ ਮਨ ਵਿੱਚ ਨਵੀਂ ਊਰਜਾ ਤੇ ਭਰੋਸਾ ਜਗਾਉਂਦੀ ਹੈ। ਜਦੋਂ ਅਸੀਂ ਅਗਲੇ ਦਿਨ ਦੀ ਸਫਲਤਾ ਤੇ ਸੁਰੱਖਿਆ ਦੀ ਅਰਦਾਸ ਕਰਦੇ ਹਾਂ, ਸਾਡਾ ਮਨ ਸ਼ਾਂਤ ਹੁੰਦਾ ਹੈ, ਅਸੀਂ ਸਕੂਨ ਨਾਲ ਸੌਂਦੇ ਹਾਂ। ਇਹ ਅਰਦਾਸ ਸਾਡੇ ਅੰਦਰ ਸਕਾਰਾਤਮਕ ਸੋਚ ਨੂੰ ਮਜ਼ਬੂਤ ਕਰ ਦਿੰਦੀ ਹੈ। ਜਿਸ ਮਨੁੱਖ ਦਾ ਮਨ ਸਕਾਰਾਤਮਕ ਤੇ ਸ਼ਾਂਤ ਹੁੰਦਾ ਹੈ, ਉਹਦੇ ਘਰ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ। ਅਗਲੀ ਜੋ ਚੌਥੀ ਗੱਲ ਹੈ, ਉਹ ਹੈ ਪਰਿਵਾਰ ਦੀ ਰਾਖੀ ਦੀ ਅਰਦਾਸ। ਚੌਥੀ ਗੱਲ ਜੋ ਸੁਣਨ ਤੋਂ ਪਹਿਲਾਂ ਪਰਮਾਤਮਾ ਪਰਮੇਸ਼ਵਰ ਜੀ ਦੇ ਨਾਲ ਸਾਂਝੀ ਕਰਨੀ ਹੈ, ਪਰਿਵਾਰ ਦੀ ਸੁਰੱਖਿਆ ਦੀ ਅਰਦਾਸ। ਸਾਧ ਸੰਗਤ ਜੀ, ਤੁਸੀਂ ਆਖਣਾ ਹੈ, ਹੇ ਮੇਰੇ ਮਾਲਕ ਪ੍ਰਭੂ, ਮੇਰੇ ਮਾਤਾ ਪਿਤਾ, ਮੇਰੇ ਬੱਚੇ ਤੇ ਮੇਰੇ ਸਾਥੀ ਅਤੇ ਮੇਰੇ ਸਾਰੇ ਪਰਿਵਾਰ ਦੀ ਰਾਖੀ ਕਰਿਓ। ਜਿੱਥੇ ਵੀ ਮੇਰੇ ਪਿਆਰੇ ਹਨ, ਉਹਨਾਂ ਉੱਪਰ ਸਦਾ ਮਿਹਰ ਬਣਾਈ ਰੱਖਿਓ।
ਕਿਸੇ ਦੀ ਅੱਖ ਦੇ ਵਿੱਚੋਂ ਹੰਝੂ ਨਾ ਵਹਿਣ, ਕਿਸੇ ਦਾ ਕੋਈ ਰੋਗ ਜਾਂ ਮੁਸੀਬਤ ਨਾ ਉਸ ਨੂੰ ਛੂਹ ਜਾਵੇ। ਸਾਧ ਸੰਗਤ ਜੀ, ਇਹ ਅਰਦਾਸ ਕਰਨੀ ਇਸ ਲਈ ਜ਼ਰੂਰੀ ਹੈ ਕਿਉਂਕਿ ਪਰਿਵਾਰ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਅਨਮੋਲ ਹਿੱਸਾ ਹੈ। ਅਸੀਂ ਸਾਰਾ ਦਿਨ ਆਪਣੇ ਪਰਿਵਾਰ ਦੀ ਖੁਸ਼ੀ ਤੇ ਸੁਰੱਖਿਆ ਲਈ ਮਿਹਨਤ ਕਰਦੇ ਫਿਰਦੇ ਹਾਂ, ਪਰ ਕਈ ਵਾਰੀ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਾਡੇ ਪਰਿਵਾਰ ਦੀ ਸੁਰੱਖਿਆ ਪਰਮਾਤਮਾ ਦੇ ਹੱਥ ਵਿੱਚ ਹੈ। ਜਦੋਂ ਅਸੀਂ ਸੌਣ ਤੋਂ ਪਹਿਲਾਂ ਪਰਿਵਾਰ ਦੀ ਰਾਖੀ ਲਈ ਅਰਦਾਸ ਕਰਦੇ ਹਾਂ ਤਾਂ ਸਾਡੇ ਮਨ ਨੂੰ ਸਕੂਨ ਮਿਲਦਾ ਹੈ। ਇਹ ਅਰਦਾਸ ਸਾਡੇ ਪਰਿਵਾਰ ਨੂੰ ਬੁਰੀ ਨਜ਼ਰ, ਬੁਰੇ ਰੋਗ ਤੇ ਮੁਸੀਬਤਾਂ ਤੋਂ ਬਚਾ ਕੇ ਰੱਖਦੀ ਹੈ। ਸਾਧ ਸੰਗਤ ਜੀ, ਇਹ ਸਾਨੂੰ ਅਹਿਸਾਸ ਕਰਾਉਂਦੀ ਹੈ ਕਿ ਸਾਡੇ ਪਿਆਰਿਆਂ ਤੇ ਪਰਮਾਤਮਾ ਜੀ ਦੀ ਨਜ਼ਰ ਸਦਾ ਬਣੀ ਹੋਈ ਹੈ। ਸਾਧ ਸੰਗਤ ਜੀ, ਇਹ ਅਰਦਾਸ ਵੀ ਸਾਡੇ ਮਨ ਨੂੰ ਸ਼ਾਂਤੀ ਦਿੰਦੀ ਹੈ, ਸਾਡੇ ਪਰਿਵਾਰ ਨੂੰ ਸੁਰੱਖਿਆ ਵਿੱਚ ਰੱਖਦੀ ਹੈ। ਸਾਧ ਸੰਗਤ ਜੀ, ਅਗਲੀ ਜਿਹੜੀ ਅਰਦਾਸ ਹੈ ਉਹ ਹੈ ਗਿਲੇ ਸ਼ਿਕਵੇ ਤੇ ਮਾਫ ਕਰਨਾ। ਪੰਜਵੀਂ ਗੱਲ ਸੁਣਨ ਤੋਂ ਪਹਿਲਾਂ ਤੁਸੀਂ ਪਰਮ ਪਿਤਾ ਪਰਮੇਸ਼ਵਰ ਜੀ ਦੇ ਨਾਲ ਗੱਲ ਕਰਨੀ ਹੈ, ਉਹ ਹੈ ਆਪਣੇ ਮਨ ਦੇ ਸਾਰੇ ਹੀ ਗਿਲੇ ਸ਼ਿਕਵੇ ਕੱਢ ਦੇਣੇ ਹਨ। ਤੁਸੀਂ ਪਰਮਾਤਮਾ ਦੇ ਅੱਗੇ ਇਹੀ ਆਖਣਾ ਹੈ, ਹੇ ਦਾਤਿਆ, ਜੇ ਅੱਜ ਕਿਸੇ ਨੇ ਮੇਰਾ ਦਿਲ ਦੁਖਾਇਆ, ਮੇਰੇ ਨਾਲ ਬੁਰਾ ਕੀਤਾ ਤਾਂ ਮੈਨੂੰ ਕੋਈ ਦੁੱਖ ਪਹੁੰਚਾਇਆ ਤੇ ਮੈਂ ਉਸ ਨੂੰ ਸੱਚੇ ਦਿਲੋਂ ਮਾਫ ਕਰਦਾ ਹਾਂ ਜਾਂ ਮਾਫ ਕਰਦੀ ਹਾਂ। ਮੈਂ ਕਿਸੇ ਨਾਲ ਵੈਰ ਜਾਂ ਗਿਲਾ ਨਹੀਂ ਰੱਖਣਾ ਚਾਹੁੰਦਾ। ਮੇਰਾ ਮਨ ਸਾਫ਼ ਤੇ ਸ਼ੁੱਧ ਰਹੇ, ਇਹ ਗੱਲ ਕਰਨੀ ਹੈ। ਇਸ ਲਈ ਜ਼ਰੂਰੀ ਹੈ, ਜੀਵਨ ਵਿੱਚ ਅਕਸਰ ਅਸੀਂ ਦੂਜਿਆਂ ਦੀਆਂ ਗੱਲਾਂ ਤੇ ਵਿਹਾਰ ਨੂੰ ਆਪਣੇ ਦਿਲ ਤੇ ਲਾ ਬੈਠਦੇ ਹਾਂ। ਕਿਸੇ ਦੀ ਗੱਲ ਸਾਨੂੰ ਚੁੱਭ ਜਾਂਦੀ ਹੈ, ਕਿਸੇ ਦਾ ਵਿਹਾਰ ਸਾਨੂੰ ਦੁਖੀ ਕਰਦਾ ਹੈ। ਅਸੀਂ ਇਹਨਾਂ ਗਿਲਿਆਂ ਨੂੰ ਮਨ ਵਿੱਚ ਸੰਭਾਲ ਕੇ ਰੱਖ ਲੈਂਦੇ ਹਾਂ ਤੇ ਇਹ ਗਿਲੇ ਸ਼ਿਕਵੇ ਸਾਡੇ ਮਨ ਨੂੰ ਫਿਰ ਅਸ਼ਾਂਤ ਕਰ ਦਿੰਦੇ ਹਨ, ਸਾਡੀ ਨੀਂਦ ਨੂੰ ਖਰਾਬ ਕਰਦੇ ਹਨ। ਜਦੋਂ ਅਸੀਂ ਸੌਣ ਤੋਂ ਪਹਿਲਾਂ ਸਾਰੇ ਗਿਲੇ ਸ਼ਿਕਵੇ ਮਾਫ ਕਰ ਦੇਵਾਂਗੇ, ਮਨ ਹਲਕਾ ਹੋ ਜਾਵੇਗਾ। ਇਹ ਮਾਫੀ ਦੀ ਭਾਵਨਾ ਸਾਨੂੰ ਨੀਵਾਂ ਰਹਿਣ ਤੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰੇਗਾ। ਸੋ ਸਾਧ ਸੰਗਤ ਜੀ, ਮਾਫੀ ਦਾ ਇਹ ਅਸਰ ਹੁੰਦਾ ਹੈ, ਸਾਡੇ ਮਨ ਦੇ ਗਿਲੇ ਸ਼ਿਕਵੇ ਦੂਰ ਹੋ ਜਾਂਦੇ ਹਨ, ਸਾਡਾ ਮਨ ਸ਼ੁੱਧ ਤੇ ਸ਼ਾਂਤ ਹੋ ਜਾਵੇਗਾ। ਅਗਲੀ ਛੇਵੀਂ ਗੱਲ ਜੋ ਉਹ ਹੈ ਬੁੱਧੀ ਤੇ ਸਮਰੱਥਾ ਦੀ ਅਰਦਾਸ। ਇਹ ਗੱਲ ਦੱਸਣ ਤੋਂ ਪਹਿਲਾਂ ਤੁਸੀਂ ਪਰਮ ਪਿਤਾ ਪਰਮੇਸ਼ਵਰ ਦੇ ਨਾਲ ਸਾਂਝੀ ਕਰੋ, ਉਹ ਹੈ ਜੀ ਸਹੀ ਸੋਚ ਤੇ ਸਮਰੱਥਾ ਦੀ ਅਰਦਾਸ। ਤੁਸੀਂ ਮਨ ਹੀ ਮਨ ਆਖਣਾ ਹੈ, ਹੇ ਮਾਲਕ ਪ੍ਰਭੂ ਪਰਮੇਸ਼ਵਰ, ਮੈਨੂੰ ਸੂਝ-ਬੂਝ ਤੇ ਸਹੀ ਸੋਚ ਦਿਓ। ਮੈਂ ਕਦੇ ਕਿਸੇ ਦਾ ਦਿਲ ਨਾ ਦੁਖਾਵਾਂ, ਕਦੇ ਕਿਸੇ ਨੂੰ ਧੋਖਾ ਨਾ ਦੇਵਾਂ, ਸਦਾ ਤੇਰੇ ਨਾਮ ਦੇ ਨਾਲ ਜੁੜਿਆ ਰਹਾਂ ਜਾਂ ਜੁੜੀ ਰਹਾਂ। ਮੈਂ ਆਪਣੇ ਹਾਲਾਤਾਂ ਵਿੱਚ ਜੋ ਵੀ ਸਿੱਖਾਂ ਹੌਸਲਾ ਰੱਖਾਂ ਤੇ ਜੋ ਵੀ ਪੂਰਾ ਰੱਖਾਂ ਤੇ ਵਿਸ਼ਵਾਸ ਰੱਖਾਂ। ਸਾਧ ਸੰਗਤ ਜੀ, ਇਹ ਅਰਦਾਸ ਦੇ ਲਈ ਬੜਾ ਹੀ ਜ਼ਰੂਰੀ ਹੈ ਕਿਉਂਕਿ ਜੀਵਨ ਵਿੱਚ ਅਕਸਰ ਮੁਸ਼ਕਲਾਂ ਸਾਡੀ ਗਲਤ ਸੋਚ ਜਾਂ ਫੈਸਲੇ ਕਾਰਨ ਹੀ ਆਉਂਦੀਆਂ ਹਨ। ਜਦੋਂ ਸਾਡੀ ਸੋਚ ਸਾਫ਼ ਤੇ ਸਹੀ ਹੋਵੇਗੀ, ਅਸੀਂ ਫੈਸਲੇ ਸਹੀ ਲਵਾਂਗੇ, ਮੁਸੀਬਤਾਂ ਤੋਂ ਬਚ ਜਾਵਾਂਗੇ। ਸੋ ਸਾਧ ਸੰਗਤ ਜੀ, ਇਹ ਅਰਦਾਸ ਸਾਨੂੰ ਸਹੀ ਸੋਚ ਤੇ ਸਮਰੱਥਾ, ਹੌਸਲੇ ਦੀ ਮੰਗ ਕਰਨ ਦੀ ਵੀ ਪ੍ਰੇਰਣਾ ਦਿੰਦੀ ਹੈ।
ਇਸ ਦੇ ਲਈ ਇਹ ਅਰਦਾਸ ਸਾਨੂੰ ਪਰਮਾਤਮਾ ਦੇ ਨਾਲ ਜੁੜੇ ਰਹਿਣ ਦੇ ਲਈ ਸੱਚੇ ਮਨ ਨਾਲ ਜੀਵਨ ਜੀਣ ਦੀ ਪ੍ਰੇਰਣਾ ਦਿੰਦੀ ਹੈ। ਸਾਧ ਸੰਗਤ ਜੀ, ਇਸ ਅਰਦਾਸ ਦਾ ਵੀ ਸਾਡੇ ਉੱਪਰ ਬੜਾ ਗਹਿਰਾ ਅਸਰ ਹੁੰਦਾ ਹੈ। ਸਾਡਾ ਮਨ ਪੂਰਨ ਤੌਰ ਤੇ ਸਪਸ਼ਟ ਤੇ ਸ਼ੁੱਧ ਹੋ ਜਾਂਦਾ ਹੈ, ਸਾਡੇ ਅੰਦਰ ਹੌਸਲਾ ਜਾਗਦਾ ਹੈ। ਅਗਲੀ ਜੋ ਅਖੀਰਲੀ ਗੱਲ ਹੈ ਜੀ, ਆਪਣੀ ਨੀਂਦ ਨੂੰ ਪਰਮਾਤਮਾ ਦੇ ਹਵਾਲੇ ਕਰ ਦੇਣਾ। ਉਹ ਆਪਣੀ ਨੀਂਦ ਨੂੰ ਜਿਹੜੇ ਲੋਕ ਪਰਮਾਤਮਾ ਦੇ ਹਵਾਲੇ ਕਰਦੇ ਹਨ ਤੇ ਮਨ ਵਿੱਚ ਇਹ ਕਹਿਣਾ ਹੈ, ਹੇ ਦਾਤਿਆ, ਹੁਣ ਮੈਂ ਆਪਣੀ ਨੀਂਦ ਤੇਰੇ ਹਵਾਲੇ ਕਰਦਾ ਹਾਂ, ਮੇਰੇ ਮਨ ਦੇ ਸਾਰੇ ਡਰ, ਚਿੰਤਾਵਾਂ ਤੇ ਦੁੱਖਾਂ ਨੂੰ ਤੁਸੀਂ ਦੂਰ ਕਰ ਦੇਣਾ ਹੈ। ਮੇਰੀ ਨੀਂਦ ਸੁਖਮਈ ਤੇ ਪਵਿੱਤਰ ਹੋਵੇ, ਸਵੇਰੇ ਜਦੋਂ ਮੈਂ ਜਾਗਾਂ ਤੇ ਨਵਾਂ ਦਿਨ ਤੇਰੇ ਨਾਮ ਨਾਲ ਹੀ ਸ਼ੁਰੂ ਹੋਵੇ। ਇਹ ਅਰਦਾਸ ਜ਼ਰੂਰੀ ਕਰਨੀ ਹੈ ਇਸ ਲਈ ਕਿਉਂਕਿ ਸਾਡੀ ਜਿਹੜੀ ਨੀਂਦ ਹੈ, ਸਾਡਾ ਜਿਹੜਾ ਸਰੀਰ ਹੈ ਤੇ ਮਨ ਦੀ ਸਿਹਤ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਪਰ ਜਦੋਂ ਮਨ ਵਿੱਚ ਚਿੰਤਾਵਾਂ ਜਾਂ ਡਰ, ਨਕਾਰਾਤਮਕ ਸੋਚ ਆ ਜਾਂਦੀ ਹੈ ਤਾਂ ਸਾਡੀ ਨੀਂਦ ਫਿਰ ਸੁਖਮਈ ਨਹੀਂ ਹੁੰਦੀ। ਜਦੋਂ ਅਸੀਂ ਆਪਣੀ ਨੀਂਦ ਨੂੰ ਪਰਮਾਤਮਾ ਦੇ ਹਵਾਲੇ ਕਰਦੇ ਹਾਂ, ਸਾਡਾ ਮਨ ਸਾਰੀਆਂ ਚਿੰਤਾਵਾਂ ਤੋਂ ਮੁਕਤ ਹੋ ਜਾਂਦਾ ਹੈ। ਪਰਮਾਤਮਾ ਦੇ ਸਾਹਮਣੇ ਫਿਰ ਸਕੂਨ ਦੇ ਨਾਲ ਸੌਂ ਜਾਣਾ ਹੈ। ਸਾਧ ਸੰਗਤ ਜੀ, ਅਰਦਾਸ ਵੀ ਸਾਡੇ ਮਨ ਨੂੰ ਸਕੂਨ ਤੇ ਸ਼ਾਂਤੀ ਨਾਲ ਭਰ ਦਿੰਦੀ ਹੈ। ਅਗਲਾ ਦਿਨ ਫਿਰ ਸਾਡਾ ਸਕਾਰਾਤਮਕ ਤੇ ਸਫਲ ਹੋ ਜਾਂਦਾ ਹੈ। ਅੰਤਿਮ ਬਚਨਾਂ ਵਿੱਚ ਅਸੀਂ ਇਹੋ ਗੱਲਾਂ ਕਹਾਂਗੇ ਜੀ ਕਿ ਸੱਤ ਗੱਲਾਂ ਸ਼ੁਕਰਾਨਾ, ਗਲਤੀ ਮੰਨਣਾ, ਨਵੇਂ ਦਿਨ ਦੀ ਅਰਦਾਸ, ਪਰਿਵਾਰ ਦੀ ਰਾਖੀ ਦੀ ਅਰਦਾਸ, ਆਪਣੇ ਗਿਲੇ ਸ਼ਿਕਵੇ ਮਾਫ ਕਰਨਾ, ਆਪਣੀ ਮਤ ਬੁੱਧੀ ਦੀ ਅਰਦਾਸ, ਆਪਣੀ ਨੀਂਦ ਨੂੰ ਪਰਮਾਤਮਾ ਦੇ ਹਵਾਲੇ ਕਰਨਾ, ਇਹ ਸਾਡੇ ਮਨ ਨੂੰ ਪਰਮਾਤਮਾ ਨਾਲ ਜੋੜ ਦਿੰਦੀਆਂ ਹਨ। ਸਾਧ ਸੰਗਤ ਜੀ, ਇਹ ਬੜੇ ਹੀ ਸਧਾਰਨ ਸ਼ਬਦ ਹਨ, ਤੁਹਾਨੂੰ ਸੁਣਨ ਵਿੱਚ ਬੜੇ ਸਧਾਰਨ ਲੱਗੇ ਹੋਣਗੇ, ਪਰ ਇਹਨਾਂ ਵਿੱਚ ਅਜਿਹੀ ਸ਼ਕਤੀ ਹੈ ਜੋ ਸਾਡੇ ਮਨ ਨੂੰ ਸ਼ਾਂਤੀ, ਸਕੂਨ ਤੇ ਸਕਾਰਾਤਮਕਤਾ ਦੇ ਨਾਲ ਭਰ ਦੇਵੇਗੀ। ਜਦੋਂ ਅਸੀਂ ਇਹਨਾਂ ਗੱਲਾਂ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਜੀ ਦੇ ਨਾਲ ਸਾਂਝਾ ਕਰ ਲਵਾਂਗੇ, ਸਾਡੇ ਘਰ ਵਿੱਚ ਸੁੱਖ ਸਮਰਿੱਧੀ ਦੀ ਵਰਖਾ ਹੋ ਜਾਵੇਗੀ। ਵਾਹਿ।